ਪੰਜਾਬ ਰਾਜ ਦੇ ਵਿੱਚ ਆਈਪੀਐਸ ਅਤੇ PPS ਅਫਸਰਾਂ ਦੇ ਵਿਚਕਾਰ ਜਿਹੜੀਆਂ ਨਿਯੁਕਤੀਆਂ ਹੁੰਦੀਆਂ ਨੇ, ਉਹਨਾਂ ਦਾ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਿਆ। ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਪਟੀਸ਼ਨ ਦੇ ਵਿੱਚ ਇਹ ਕਿਹਾ ਗਿਆ ਕਿ ਕੁਝ ਪੁਲਿਸ ਜ਼ਿਲ੍ਹਿਆਂ ਦੇ ਵਿੱਚ PPS ਅਫਸਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਦ ਕਿ ਉੱਥੇ ਆਈਪੀਐਸ ਅਫਸਰ ਤੈਨਾਤ ਕਰਨੇ ਚਾਹੀਦੇ ਨੇ, ਜਿਹਦੇ ਚੱਲਦਿਆਂ ਹੁਣ ਹਾਈ ਕੋਰਟ ਵਿੱਚ ਪਾਈ ਗਈ ਪਟੀਸ਼ਨ ਦੇ ਤਹਿਤ ਸੂਬਾ ਸਰਕਾਰ ਕੋਲੋਂ ਜਵਾਬ ਮੰਗਿਆ ਗਿਆ। ਪੂਰੀ ਖਬਰ ਹੈ ਕਿ ਪੰਜਾਬ ਪੁਲਿਸ 'ਚ ਸੁਧਾਰਾਂ ਤੇ ਸਿਸਟਮ 'ਚ ਕਮੀਆਂ ਨੂੰ ਦੂਰ ਕਰਨ ਦਾ ਮਾਮਲੇ ਤਹਿਤ ਇੱਕ ਪਟੀਸ਼ਨ ਪਾਈ ਗਈ, ਜਿਸ ਵਿੱਚ ਕਿਹਾ ਗਿਆ ਕਿ ਪੰਜਾਬ ਸਰਕਾਰ ਨੇ PPS ਅਧਿਕਾਰੀਆਂ ਨੂੰ ਆਈਪੀਐਸ ਕੇਡਰ ਦੀਆਂ ਅਸਾਮੀਆਂ ਉੱਤੇ ਤੈਨਾਤ ਕੀਤਾ ਗਿਆ, ਜਿਸ ਦੇ ਚੱਲਦਿਆਂ ਦੋਸ਼ ਲੱਗੇ ਨੇ ਸਰਕਾਰ ਤੇ ਔਰ ਸਰਕਾਰ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ। ਪੰਜਾਬ ਅਤੇ ਹਰਿਆਣਾ ਕੋਰਟ ਨੇ ਇੱਕ ਜਨਹਿਤ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਪੰਜਾਬ ਸਰਕਾਰ ਤੋਂ ਪੰਜਾਬ ਪੁਲਿਸ ਦੇ ਵਿੱਚ ਸੁਧਾਰ ਲਿਆਉਣ ਅਤੇ ਸਿਸਟਮ ਵਿੱਚ ਕਮੀਆਂ ਨੂੰ ਦੂਰ ਕਰਨ ਲਈ ਇੱਕ ਜਵਾਬ ਮੰਗਿਆ। ਜਲੰਧਰ ਨਿਵਾਸੀ ਸਿਮਰਨਜੀਤ ਸਿੰਘ ਵੱਲੋਂ ਦਾਇਰ ਪਟੀਸ਼ਨ ਵਿੱਚ ਕਿਹਾ ਗਿਆ ਕਿ ਪੰਜਾਬ ਵਿੱਚ ਆਈਪੀਐਸ ਕੇਡਰ ਦੇ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ PPS ਅਧਿਕਾਰੀਆਂ ਨੂੰ ਆਈਪੀਐਸ ਕੇਡਰ ਦੀਆਂ ਅਸਾਮੀਆਂ ਉੱਤੇ ਤੈਨਾਤ ਕੀਤਾ ਜਾ ਰਿਹਾ। ਇਸ ਵਿੱਚ ਐਸਐਸਪੀ ਵਰਗੇ ਮਹੱਤਵਪੂਰਨ ਅਹੁਦਿਆਂ ਉੱਤੇ ਵੀ PPS ਅਧਿਕਾਰੀਆਂ ਦੀ ਨਿਯੁਕਤੀ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਦਲਜਿੰਦਰ ਸਿੰਘ ਢਿੱਲੋਂ, ਜੋ ਇੱਕ PPS ਆਫੀਸਰ ਨੇ, ਇਸ ਸਮੇਂ ਉਹ ਐਸਐਸਪੀ ਪਠਾਨਕੋਟ ਲਾਏ ਗਏ ਨੇ। ਇਸੇ ਤਰ੍ਹਾਂ ਭੁਪਿੰਦਰ ਸਿੰਘ, ਜੋ PPS ਆਫੀਸਰ ਨੇ, ਇਸ ਸਮੇਂ ਐਸਐਸਪੀ ਫਿਰੋਜ਼ਪੁਰ ਲਾਏ ਗਏ ਨੇ। ਹਰਵਿੰਦਰ ਸਿੰਘ, ਜੋ PPS ਅਫਸਰ ਨੇ, ਇਸ ਸਮੇਂ ਉਹਨਾਂ ਨੂੰ ਐਸਐਸਪੀ ਜਲੰਧਰ ਦਿਹਾਤੀ ਪੁਲਿਸ ਲਗਾਇਆ ਗਿਆ। ਗੁਰਮੀਤ ਸਿੰਘ, ਜੋ PPS ਅਫਸਰ ਨੇ, ਇਸ ਸਮੇਂ ਐਸਐਸਪੀ ਫਾਜ਼ਿਲਕਾ ਲੱਗੇ ਨੇ। ਇਸੇ ਤਰ੍ਹਾਂ ਜਸ਼ਨਦੀਪ ਸਿੰਘ PPS ਆਫੀਸਰ ਨੇ, ਜੋ ਇਸ ਸਮੇਂ ਐਸਐਸਪੀ ਮੋਗਾ ਲੱਗੇ ਨੇ ਅਤੇ ਗਗਨ ਅਜੀਤ ਸਿੰਘ, ਜੋ ਓਲੰਪੀਅਨ ਹਾਕੀ ਖਿਡਾਰੀ ਅਤੇ PPS ਆਫੀਸਰ ਨੇ, ਉਹ ਇਸ ਸਮੇਂ ਐਸਐਸਪੀ ਮਲੇਰਕੋਟਲਾ ਲੱਗੇ ਨੇ। ਇਹ ਉਦਾਹਰਨ ਜਿਹੜੀ ਆ ਦਿੱਤੀ ਗਈ ਹੈ ਕਿ ਇਹਨਾਂ ਪੁਲਿਸ ਜ਼ਿਲ੍ਹਿਆਂ ਉੱਤੇ PPS ਅਫਸਰਾਂ ਦੀ ਬਜਾਏ ਆਈਪੀਐਸ ਅਫਸਰ ਨਿਯੁਕਤ ਕੀਤੇ ਜਾਣੇ ਚਾਹੀਦੇ ਨੇ, ਜਿਸ ਦੇ ਚੱਲਦਿਆਂ ਇਹ ਪਟੀਸ਼ਨ ਪਾਈ ਗਈ ਹੈ। ਪਟੀਸ਼ਨ ਵਿੱਚ ਇੱਕ ਹੋਰ ਉਦਾਹਰਨ ਵੀ ਦਿੱਤੀ ਗਈ ਹੈ ਕਿ ਐਸਪੀ ਪਰਮਪਾਲ ਸਿੰਘ, ਜਿਨ੍ਹਾਂ ਵਿਰੁੱਧ ਜਾਅਲੀ ਗ੍ਰੈਜੂਏਸ਼ਨ ਡਿਗਰੀ ਦੇ ਆਧਾਰ ਉੱਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ, ਉਹਨਾਂ ਨੂੰ ਵੀ ਇੱਕ ਮਹੱਤਵਪੂਰਨ ਅਹੁਦੇ ਤੇ ਤੈਨਾਤ ਕੀਤਾ ਗਿਆ। ਇਸ ਤੋਂ ਇਲਾਵਾ ਪਟੀਸ਼ਨ ਵਿੱਚ ਇਹ ਵੀ ਦੱਸਿਆ ਗਿਆ ਕਿ ਪਹਿਲਾਂ ਵੀ ਕਈ PPS ਅਫਸਰਾਂ ਨੂੰ ਬਤੌਰ ਐਸਐਸਪੀ ਲਗਾਇਆ ਗਿਆ, ਜੋ ਕਿ ਨਿਯਮਾਂ ਦੀ ਉਲੰਘਣਾ। ਇਸ ਤੋਂ ਇਹ ਵੀ ਕਿ ਕੁਝ ਐਫੀਡੇਵਿਟ ਜਿਹੜੇ ਨੇ ਜਾਣਬੁੱਝ ਕੇ ਹਾਈ ਕੋਰਟ ਨੂੰ ਗਲਤ ਦਿੱਤੇ ਗਏ ਨੇ, ਉਸ ਮਸਲੇ ਵਿੱਚ ਹਾਈ ਕੋਰਟ ਨੇ ਵੀ ਜਿਹੜੇ ਆ ਕਈ ਆਈਏਐਸ ਅਧਿਕਾਰੀਆਂ ਨੂੰ ਅਜਿਹੇ ਤੱਥ ਛੁਪਾਉਣ ਦੇ ਮਸਲੇ ਦੇ ਵਿੱਚ ਨੋਟਿਸ ਜਾਰੀ ਕੀਤੇ ਗਏ ਨੇ ਤੇ ਕੁਝ ਆਈਪੀਐਸ ਅਫਸਰਾਂ ਨੂੰ ਤੇ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਇੱਕ ਲੱਖ ਰੁਪਏ ਦੇ ਜੁਰਮਾਨੇ ਲੱਗੇ ਨੇ। ਇਹ ਵੀ ਪਟੀਸ਼ਨ ਵਿੱਚ ਜਿਹੜੇ ਨੇ ਦੋਸ਼ ਲਗਾਏ ਗਏ ਨੇ। ਹੁਣ ਸਵਾਲ ਹੈ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ PPS ਅਫਸਰ ਲੱਗੇ ਨੇ, ਉਸ ਮਸਲੇ 'ਚ ਹੁਣ ਪੰਜਾਬ ਸਰਕਾਰ ਕੋਲੋਂ ਜਵਾਬ ਮੰਗਿਆ ਗਿਆ। ਇੱਕ ਵਾਰ ਫਿਰ ਜ਼ਿਕਰ ਕਰ ਦਿੰਦੇ ਹਾਂ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ PPS ਅਫਸਰ ਲੱਗੇ ਨੇ। ਉਹਦੇ ਵਿੱਚ ਪਠਾਨਕੋਟ, ਫਿਰੋਜ਼ਪੁਰ, ਜਲੰਧਰ ਦਿਹਾਤੀ, ਫਾਜ਼ਿਲਕਾ, ਮੋਗਾ ਅਤੇ ਮਲੇਰਕੋਟਲਾ ਜਿਹੜੇ ਇਹ ਜ਼ਿਲ੍ਹੇ ਨੇ ਜਿੱਥੇ PPS ਅਫਸਰ ਜਿਹੜੇ ਨੇ ਬਤੌਰ ਐਸਐਸਪੀ ਲਗਾਏ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਹ PPS ਅਫਸਰ ਜਿਹੜੇ ਨੇ ਬਤੌਰ ਐਸਐਸਪੀ ਕੰਮ ਕਰਦੇ ਰਹੇ, ਖਾਸ ਕਰਕੇ ਜਿਹੜੇ ਪੁਲਿਸ ਜ਼ਿਲ੍ਹੇ ਸੀ, ਚਾਹੇ ਉਹਨਾਂ ਪੁਲਿਸ ਜ਼ਿਲ੍ਹੇ 'ਚ ਤਰਨਤਾਰਨ ਸੀ, ਚਾਹੇ ਬਟਾਲਾ ਸੀ, ਚਾਹੇ ਜਗਰਾਉਂ ਸੀ, ਚਾਹੇ ਖੰਨਾ ਸੀ, ਇੱਥੇ ਵੀ ਅਕਸਰ PPS ਅਫਸਰ ਹੀ ਜਿਹੜੇ ਨੇ ਉਹ ਤੈਨਾਤ ਹੁੰਦੇ ਰਹੇ ਨੇ। ਪਰ ਜਦੋਂ ਤਰਨਤਾਰਨ ਜ਼ਿਲ੍ਹਾ ਬਣ ਗਿਆ ਤੇ ਉੱਥੇ ਜ਼ਿਆਦਾਤਰ ਜਿਹੜੇ ਨੇ ਉਹ IPS ਅਫਸਰ ਹੀ ਜਿਹੜੇ ਲੱਗੇ ਰਹੇ ਨੇ। ਪਰ ਜਿਹੜੇ ਜਿਹੜੇ ਜ਼ਿਲ੍ਹਾ ਜਿਹੜੇ ਹੱਲੇ ਜਿਹੜੇ ਜਿੱਥੇ PPS ਅਫਸਰ ਲਾਏ ਨੇ, ਉੱਥੇ ਜਿਹੜੇ ਨੇ ਸਵਾਲ ਖੜੇ ਕੀਤੇ ਗਏ ਨੇ। ਜਲੰਧਰ ਦਿਹਾਤੀ ਦੇ ਵਿੱਚ ਜਿਹੜਾ ਵਾ ਪੁਲਿਸ ਜ਼ਿਲ੍ਹਾ, ਉੱਥੇ ਵੀ ਇਹ ਜਿਹੜਾ ਵਾ ਇੱਕ PPS ਅਫਸਰ ਨੂੰ ਲਗਾਇਆ ਹੋਇਆ। ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਉਦਾਹਰਨ ਦਿੱਤੀ ਗਈ ਹੈ, ਜਿਵੇਂ ਲੁਧਿਆਣਾ ਦਿਹਾਤੀ ਦਾ ਨਾਮ ਜਿਹੜਾ ਬਦਲਿਆ ਗਿਆ, ਪਹਿਲਾਂ ਉਹ ਜਗਰਾਉਂ ਹੁੰਦਾ, ਜਗਰਾਉਂ ਵੀ ਪੁਲਿਸ ਜ਼ਿਲ੍ਹਾ ਸੀ, ਪਰ ਉਹਨੂੰ ਬਾਅਦ ਚ ਨਾਮ ਜਿਹੜਾ ਵਾ ਉਹ ਦਿਹਾਤੀ ਲੁਧਿਆਣਾ ਦਿੱਤਾ ਗਿਆ ਹੈਗਾ। ਅਸਲ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀ ਤੇ ਕਈ ਨਵੇਂ ਪੁਲਿਸ ਜ਼ਿਲ੍ਹੇ ਸਥਾਪਿਤ ਕੀਤੇ ਗਏ ਸੀ, ਜਿਵੇਂ ਬਟਾਲਾ ਪੁਲਿਸ ਜ਼ਿਲ੍ਹਾ ਬਣਾਇਆ ਗਿਆ ਜਦ ਕਿ ਉਹ ਜ਼ਿਲ੍ਹਾ ਗੁਰਦਾਸਪੁਰ ਦਾ ਹਿੱਸਾ ਸੀ। ਇਸੇ ਤਰ੍ਹਾਂ ਤਰਨਤਾਰਨ ਪੁਲਿਸ ਜ਼ਿਲ੍ਹਾ ਬਣਾਇਆ ਗਿਆ ਸੀ, ਉਸ ਸਮੇਂ ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਹਿੱਸਾ ਸੀ। ਇਸੇ ਤਰ੍ਹਾਂ ਜਗਰਾਉਂ ਉਹ ਲੁਧਿਆਣੇ ਜ਼ਿਲ੍ਹਾ ਦਾ ਹਿੱਸਾ ਸੀ, ਖੰਨਾ ਜਿਹੜਾ ਸੀ ਉਹ ਲੁਧਿਆਣੇ ਜ਼ਿਲ੍ਹੇ ਦਾ ਹਿੱਸਾ ਸੀ। ਇਸ ਤਰ੍ਹਾਂ ਹੋਰ ਵੀ ਜਿਹੜੇ ਪੁਲਿਸ ਜਿਹੜੇ ਜ਼ਿਲ੍ਹੇ ਬਣਾਏ ਗਏ ਸੀ, ਲੇਕਿਨ ਉਸ ਤੋਂ ਬਾਅਦ ਕੁਝ ਨਵੇਂ ਜ਼ਿਲ੍ਹੇ ਬਣ ਗਏ ਪੁਲਿਸ ਜ਼ਿਲ੍ਹੇ, ਜਿਵੇਂ ਪਠਾਨਕੋਟ ਨਵਾਂ ਜ਼ਿਲ੍ਹਾ ਬਣ ਗਿਆ, ਰੈਵਨਿਊ ਡਿਸਟ੍ਰਿਕਟ ਬਣ ਗਿਆ, ਤਰਨਤਾਰਨ ਜਿਹੜਾ ਵਾ ਉਹ ਨਵਾਂ ਡਿਸਟ੍ਰਿਕਟ ਬਣ ਗਿਆ, ਇਸੇ ਤਰ੍ਹਾਂ ਮਲੇਰਕੋਟਲਾ ਵੀ ਨਵਾਂ ਜਿਹੜਾ ਵਾ ਉਹ ਡਿਸਟ੍ਰਿਕਟ ਬਣ ਗਿਆ। ਲੇਕਿਨ ਫਿਲਹਾਲ ਇਹ ਜਿਹੜੀ ਆ ਪਟੀਸ਼ਨ ਪਾਈ ਗਈ ਆ ਕਿ ਇਹਨਾਂ ਜ਼ਿਲ੍ਹਿਆਂ ਉੱਤੇ ਵੀ ਜਿਹੜੇ IPS ਅਫਸਰ ਜਿਹੜੇ ਨੇ ਉਹ ਤੈਨਾਤ ਹੋਣੇ ਚਾਹੀਦੇ। ਲੇਕਿਨ ਦੇਖਦੇ ਹਾਂ ਕਿ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਆਪਣਾ ਕੀ ਪੱਖ ਰੱਖਦੀ ਹੈ, ਕਿ ਇੱਕ IPS ਅਫਸਰ ਹੀ ਵਧੀਆ ਜ਼ਿੰਮੇਵਾਰੀ ਨਿਭਾ ਸਕਦਾ, ਕਿ ਇਹ ਜਿਹੜੇ PPS ਅਫਸਰ ਨੇ ਜਿਨ੍ਹਾਂ ਨੂੰ ਪੰਜਾਬ ਵਿੱਚ ਰਹਿੰਦਿਆਂ ਜਿਹੜੇ ਨੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਜ਼ਿਆਦਾ ਜਿਹੜੀ ਸਰਵਿਸ ਹੋ ਚੁੱਕੀ ਆ ਬਤੌਰ ਐਸਪੀ ਰੈਂਕ ਦੇ ਅਧਿਕਾਰੀ ਦੇ ਤੌਰ ਤੇ। ਹਾਲਾਂਕਿ ਜਿਹੜੇ ਇਹ ਜੇ ਇਸ ਸਮੇਂ ਜਿਹੜੇ ਐਸਐਸਪੀ ਲੱਗੇ ਨੇ, ਜਿਹੜੇ PPS ਅਫਸਰ ਲੱਗੇ ਹੋਏ ਨੇ, ਚਾਹੇ ਉਹਨਾਂ ਦੇ ਵਿੱਚ ਗੱਲ ਕੀਤੀ ਜਾਵੇ ਗਗਨ ਅਜੀਤ ਸਿੰਘ ਹੋਣਾ ਦੀ, ਦਲਜਿੰਦਰ ਸਿੰਘ ਢਿੱਲੋਂ ਹੋਣਾ ਦੀ, ਭੁਪਿੰਦਰ ਸਿੰਘ ਹੋਣਾ ਦੀ, ਹਰਵਿੰਦਰ ਸਿੰਘ ਵਿਰਕ ਹੋਣਾ ਦੀ, ਗੁਰਮੀਤ ਸਿੰਘ ਹੋਣਾ ਦੀ ਜਾਂ ਜਸ਼ਨਦੀਪ ਸਿੰਘ ਹੋਣਾ ਦੀ, ਇਹ ਬਤੌਰ ਇੰਸਪੈਕਟਰ ਰੈਂਕ ਤੋਂ ਲੈ ਕੇ ਡੀਐਸਪੀ ਰੈਂਕ ਤੇ ਭਰਤੀ ਹੋਏ ਨੇ। ਜਿਵੇਂ ਗਗਨਜੀਤ ਸਿੰਘ ਹੋਣੀ ਬਤੌਰ ਓਲੰਪੀਅਨ ਖਿਡਾਰੀ ਤੌਰ ਤੇ ਉਹ ਡੀਐਸਪੀ ਸਿਲੈਕਟ ਹੋਏ ਨੇ। ਪੰਜਾਬ ਦੇ ਵਿੱਚ ਇਹਨਾਂ ਨੂੰ ਕੰਮ ਕਰਦਿਆਂ ਘੱਟੋ ਘੱਟ ਕਈਆਂ ਨੂੰ ਵੀਹ ਵੀਹ ਸਾਲ ਹੋ ਚੁੱਕੇ ਨੇ। ਜੇ ਇੰਸਪੈਕਟਰ ਰੈਂਕ ਤੋਂ ਵੀ ਲਈਏ ਤੇ ਇਹਨਾਂ ਦੀ ਜਿਹੜੀ ਸਰਵਿਸ ਆ ਉਹ ਕਾਫੀ ਹੋ ਚੁੱਕੀ ਆ।
ਹਾਲਾਂਕਿ ਜਿਹੜੇ ਇਸ ਸਮੇਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਆਈਪੀਐਸ ਅਫਸਰ ਲਾਏ ਨੇ, ਉਹਨਾਂ ਦੀ ਹਜੇ ਪੰਜਾਬ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸਾਲ ਦੀ ਹੀ ਸਰਵਿਸ ਹੋਈ ਆ, ਲੇਕਿਨ ਉਹ ਅਗਰ ਐਸਐਸਪੀ ਲੱਗ ਸਕਦੇ ਨੇ ਤੇ ਜਿਹੜੇ ਇਹਨਾਂ ਨੂੰ ਪੰਜਾਬ ਵਿੱਚ ਬਤੌਰ ਇੰਸਪੈਕਟਰ ਰੈਂਕ ਤੋਂ ਜਿਹੜੇ ਭਰਤੀ ਹੋਏ ਨੇ ਜਾਂ ਡੀਐਸਪੀ ਰੈਂਕ ਤੋਂ ਜਿਹੜੇ ਭਰਤੀ ਹੋਏ ਨੇ, ਜਿਹੜੇ ਇਸ ਸਮੇਂ ਐਸ ਐਸਐਸਪੀ ਰੈਂਕ ਦੇ ਕੰਮ ਕਰ ਰਹੇ ਨੇ, ਕੀ ਉਹਨਾਂ 'ਚ ਕੋਈ ਤਜਰਬੇ ਦਾ ਘਾਟ ਆ ਜਾਂ ਸਿਰਫ ਇੱਕ ਆਈਪੀਐਸ ਅਫਸਰ ਹੋਣਾ ਹੀ ਇੱਕ ਵੱਡੀ ਪ੍ਰਾਪਤੀ ਆ, ਜਾਂ ਜਿਹੜੇ PPS ਅਫਸਰ ਜਿਹੜੇ ਕੰਮ ਕਰ ਰਹੇ ਨੇ ਇਹ ਘੱਟ ਕਾਬਲ ਨੇ? ਇੱਕ ਸਵਾਲ ਖੜੇ ਕੀਤੇ ਜਾ ਰਹੇ ਨੇ ਇੱਕ ਪਟੀਸ਼ਨ ਦੇ ਵਿੱਚ। ਲੇਕਿਨ ਸਭ ਤੋਂ ਵੱਡੀ ਗੱਲ, ਇਹਨਾਂ ਵਿੱਚੋਂ ਬਹੁਤ ਸਾਰੇ PPS ਅਫਸਰ ਨੇ ਪੰਜਾਬ ਵਿੱਚ ਲੱਗੇ ਹੋਏ ਨੇ ਜਿਹੜੇ ਬਾਅਦ ਚ ਆਈਪੀਐਸ ਨੋਮੀਨੇਟ ਹੋ ਕੇ ਬਤੌਰ ਐਸਐਮਏ, ਡੀਆਈਜੀ, ਆਈਜੀ ਰੈਂਕ ਦੇ ਤੌਰ ਤੇ ਕੰਮ ਕਰ ਰਹੇ ਨੇ। ਸਵਾਲ ਹੈ ਕਿ ਕੁਝ ਡਾਇਰੈਕਟ ਡੀਐਸਪੀ ਭਰਤੀ ਹੋ ਜਾਂਦੇ ਨੇ, ਕੁਝ ਡਾਇਰੈਕਟ ਆਈਪੀਐਸ ਅਫਸਰ ਹੋ ਜਾਂਦੇ ਨੇ। ਕਾਬਲੀਅਤ ਦੇ ਵਿੱਚ ਜਾਂ ਐਜੂਕੇਸ਼ਨ ਦੇ ਵਿੱਚ ਕੋਈ ਫਰਕ ਨਹੀਂ ਹੈ, ਬਸ ਇੱਕ ਸਿਸਟਮ ਆ ਕਿ ਆਈਪੀਐਸ ਅਫਸਰਾਂ ਨੂੰ ਜਾਂ ਆਈਏਐਸ ਅਫਸਰਾਂ ਨੂੰ ਜਿਹੜਾ ਵਾ ਉਹ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈਗੀ ਆ। ਇਸੇ ਤਰ੍ਹਾਂ ਆਈਪੀਐਸ ਦੇ ਅਫਸਰ ਆਈਏਐਸ ਅਫਸਰਾਂ ਨੂੰ ਤਵੱਜੋ ਦਿੱਤੀ ਜਾਂਦੀ, ਜਦ ਕਿ ਸੂਬੇ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਜਿਹੜੀ ਆ PPS ਤੇ ਪੀਸੀਐਸ ਜਿਹੜੇ ਅਫਸਰ ਨੇ ਉਹ ਸ਼ਾਇਦ ਆਈਪੀਐਸ ਜਾਂ ਆਈਏਐਸ ਅਫਸਰਾਂ ਨਾਲੋਂ ਜ਼ਿਆਦਾ ਸੂਬੇ ਬਾਰੇ ਜਿਹੜੇ ਨੇ ਜਾਣਕਾਰੀ ਰੱਖਦੇ ਹੋਣਗੇ, ਕਿਉਂਕਿ ਬਹੁਤੇ ਇਸ ਸਮੇਂ ਪੰਜਾਬ ਦੇ ਵਿੱਚ ਜਿਹੜੇ ਆਈਪੀਐਸ ਅਫਸਰ ਨੇ ਜਾਂ ਆਈਏਐਸ ਅਫਸਰ ਨੇ ਉਹਨਾਂ ਨੂੰ ਪੰਜਾਬ ਜਾਂ ਪੰਜਾਬੀ ਜਾਂ ਪੰਜਾਬੀਅਤ ਸਿੱਖਣ ਨੂੰ ਤੇ ਵੀਹ ਵੀਹ ਪੱਚੀ ਪੱਚੀ ਸਾਲ ਲੱਗ ਲੱਗ ਸਕਦੇ ਨੇ। ਸ਼ੁਰੂਆਤੀ ਤੌਰ ਤੇ ਉਹ ਤਾਂ ਲੋਕਾਂ ਦੀ ਨਬਜ ਵੀ ਨਹੀਂ ਪਛਾਣਦੇ, ਪਰ ਜਿਹੜੇ ਪੰਜਾਬ ਦੇ ਪੀਸੀਐਸ ਜਾਂ PPS ਅਫਸਰ ਨੇ ਉਹ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਲੇਕਿਨ ਫਿਲਹਾਲ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ, ਦੇਖਦੇ ਹਾਂ ਕਿ ਇਸ ਪਟੀਸ਼ਨ ਦਾ ਜਵਾਬ ਪੰਜਾਬ ਸਰਕਾਰ ਕਦੋਂ ਦਿੰਦੀ ਹੈ ਤੇ ਕੀ ਪੱਖ ਰੱਖਦੀ ਹੈਗੀ ਹੈ ਕਿ ਕੀ PPS ਅਫਸਰ ਪੰਜਾਬ ਦੇ ਵਿੱਚ ਕਿਉਂ ਨਹੀਂ ਸਰਵਿਸ ਦੇ ਆਧਾਰ ਤੇ ਕਿਉਂ ਨਹੀਂ ਐਸਐਸਪੀ ਲੱਗ ਸਕਦੇ। ਇਹ ਕੋਈ ਕਾਨੂੰਨੀ ਤੌਰ ਤੇ ਗੁਨਾਹ ਔਰ ਇਹ ਵੀ ਕੋਈ ਦੋ ਰਾਵਾਂ ਨਹੀਂ ਕਿ ਜੇ ਆਈਪੀਐਸ ਅਫਸਰ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਲੱਗੇ ਹੈਗੇ ਨੇ ਉਹ ਉਹ ਜ਼ਿਲ੍ਹਾ ਜ਼ਿਆਦਾ ਕਾਨੂੰਨ ਪੱਖੋਂ ਜਿਹੜਾ ਵਾ ਉਹ ਬਿਲਕੁਲ ਸਹੀ ਆ। ਗੱਲ ਹੈ ਕਿ ਕੰਮ ਕਰਨ ਦਾ ਤਰੀਕਾ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਜਿਹੜੀ ਆ ਅਫਸਰਾਂ ਨੂੰ ਤਤਪਰ ਹੋਣਾ ਪੈਂਦਾ ਹੈਗਾ। ਮੋਢੇ ਤੇ ਆਈਪੀਐਸ ਦਾ ਬੈਚ ਲੱਗਣਾ ਜਾਂ PPS ਦਾ ਬੈਚ ਲੱਗਣਾ ਹੈਗਾ, ਉਹ ਡਿਊਟੀ ਤੇ ਕਿ ਤੁਸੀਂ ਲੋਕਾਂ ਦੇ ਵਿੱਚ ਕਿਵੇਂ ਵਿਚਰਦੇ ਹੋ, ਆਪਣੇ ਜ਼ਿਲ੍ਹੇ ਦੀ ਰਖਵਾਲੀ ਕਿਵੇਂ ਕਰਦੇ ਨੇ, ਉਹ ਜ਼ਿਆਦਾ ਮਹੱਤਵਪੂਰਨ ਹੈ। ਪਰ ਫਿਲਹਾਲ ਇੱਕ ਪਟੀਸ਼ਨ ਹੈ, ਪਟੀਸ਼ਨ ਦਾ ਜਵਾਬ ਸਰਕਾਰ ਨੂੰ ਦੇਣਾ ਪਏਗਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।